ਦੋ ਆਰ ਦੀਆਂ, ਦੋ ਪਾਰ ਦੀਆਂ।
ਅੱਛਾ ਜੀ।
ਦੋ ਧੀਆਂ ਸਾਹੂਕਾਰ ਦੀਆਂ।
ਵਾਹ ਵਾਹ।
ਰਾਹ ਵਿੱਚ ਕਸੀਦਾ ਕੱਢਣ ਦੀਆਂ ਤੇ ਆਂਦੇ ਜਾਂਦੇ ਨੂੰ ਮਾਰਦੀਆਂ।
ਰਾਹ ਵਿੱਚ ਕਸੀਦਾ ਕੱਢਣ ਦੀਆਂ ਤੇ ਆਂਦੇ ਆਂਦੇ ਨੂੰ ਮਾਰਦੀਆਂ?
ਹਾਂਜੀ।
ਆ ਬਿਸ਼ਮ ਆ ਬਿਸ਼ਮ ਬਿਸ਼ਮ ਐਦਾਂ ਮਾਰਦੀਆਂ?
ਹਾਂਜੀ।
ਹੈਂ? ਦੋ ਆਰ ਦੀਆਂ, ਦੋ ਪਾਰ ਦੀਆਂ, ਦੋ ਧੀਆਂ ਸਾਹੂਕਾਰ ਦੀਆਂ।
ਜੀ।
ਸਾਹੂਕਾਰ ਦਾ ਮਤਲਬ ਕਿਸੇ ਅਮੀਰ ਬੰਦੇ ਦੀ ਕੁੜੀਆਂ ਹੈ। ਤੇ ਰਾਹ ਦੇ ਵਿੱਚ, ਰਾਹ ਦੇ ਅਮੀਰ ਬੰਦੇ ਦੀ ਕੁੜੀਆਂ ਹੈ, ਉਹ ਰਾਹ ਦੇ ਵਿੱਚ ਬੈਠੀਆਂ ਨੇ।
ਅੱਛਾ।
ਰਾਹ ਵਿੱਚ ਬੈਠੇ ਕੱਢਣ ਕਸੀਦਾ। ਅੱਛਾ, ਮੇਰਾ ਹੁਣ ਸਵਾਲ ਇਹਦੇ ਨਾਲ ਜੁੜਿਆ ਹੋਇਆ, ਜਿਨ੍ਹਾਂ ਨੂੰ ਪਤਾ ਹੈ ਵੀ ਕਸੀਦਾ ਕੱਢਣਾ ਕਿਹਨੂੰ ਕਿਹਾ ਜਾਂਦਾ ਹੈ, ਉਹ ਕਮੈਂਟ ਕਰਕੇ ਜ਼ਰੂਰ ਦੱਸਿਓ।
ਠੇਠ ਪੰਜਾਬੀ ਚ।
ਠੇਠ ਪੰਜਾਬੀ ਚ ਕਹਿੰਦੇ ਕਸੀਦਾ ਕੱਢਣਾ। ਹੁਣ ਤਾਂ ਵੈਸੇ ਸ਼ਾਇਦ ਕੋਈ ਕਰਦਾ ਹੋਏਗਾ, ਖੈਰ।
ਨਹੀਂ, ਹੁਣ ਨਹੀਂ, ਪਹਿਲਾਂ ਬਹੁਤ ਹੁੰਦਾ।
ਪਹਿਲੇ ਬਹੁਤ ਹੁੰਦਾ ਸੀ। ਜਿਨ੍ਹਾਂ ਨੂੰ ਪਤਾ ਵੀ ਕਸੀਦਾ ਕੱਢਣਾ ਕੀ ਹੁੰਦਾ ਹੈ, ਜ਼ਰੂਰ ਦੱਸਿਓ ਕਮੈਂਟ ਕਰਕੇ। ਮੈਨੂੰ ਵੀ ਨਹੀਂ ਪਤਾ ਸੀ, ਮੈਨੂੰ ਲੱਗਿਆ ਉਹ ਸਰਤਾਜ ਦਾ Song ਨਹੀਂ ਹੈ ਕਸੀਦਾ ਸ਼ਾਇਦ।
ਤਾਂ ਗਾਣੇ 'ਚ ਵੜੇ ਰਹਿੰਦੇ ਨੇ।
ਖੈਰ ਠੀਕ ਹੈ, ਤੇ ਕਸੀਦਾ ਕੱਢਣਾ ਕਿਹਨੂੰ ਕਿਹਾ ਜਾਂਦਾ ਇਹ ਦੱਸਿਓ। ਤੇ ਇਸ ਬੁਝਾਰਤ ਨੂੰ ਬੁੱਝਣ ਦੀ ਕੋਸ਼ਿਸ਼ ਕਰਦੇ ਆਪਾਂ। ਦੋ ਆਰ ਦੀਆਂ, ਦੋ ਪਾਰ ਦੀਆਂ, ਦੋ ਸੀ ਆਰ ਪਾਰ, ਯਾਨੀ ਕਿ ਇੱਧਰ ਦੀਆਂ ਵੀ ਤੇ ਉੱਧਰ ਦੀਆਂ। ਦੋ ਕੁੜੀਆਂ ਇਸ ਪਾਸੇ ਦੀਆਂ, ਦੋ ਪਾਸੇ ਕੁੜੀਆਂ ਉਸ ਪਾਸੇ ਦੀਆਂ। ਮਤਲਬ ਦੋ ਕੁੜੀਆਂ ਪੰਜਾਬ ਦੀਆਂ ਇੰਡੀਆ ਵਾਲੇ, ਦੋ ਕੁੜੀਆਂ ਪਾਕਿਸਤਾਨ ਦੀਆਂ ਇੰਡੀਆ ਵਾਲੇ, ਪੰਜਾਬ ਦੀਆਂ ਪਾਕਿਸਤਾਨ ਵਾਲੇ।
ਆ ਕਿੱਧਰ ਚਲੇ ਗਏ?
ਆਰ ਪਾਰ ਹੋ ਗਿਆ ਨਾ। ਜਾਂ ਵੀ ਨਹਿਰ ਦੇ ਦੋ ਇਸ ਕੰਢੇ ਪੈਂਦੀ, ਦੋ ਉਸ ਕੰਢੇ ਹੁੰਦੀਆਂ ਸੀ।
ਚਲੋ ਦੇਖਦੇ ਹਾਂ।
ਖੈਰ, ਦੋ ਆਰ ਦੀਆਂ, ਦੋ ਪਾਰ ਦੀਆਂ, ਦੋ ਧੀਆਂ ਸਾਹੂਕਾਰ ਦੀਆਂ। ਹਾਂਜੀ, ਮਤਲਬ 6 ਹੋ ਗਈਆਂ ਫਿਰ ਤਾਂ। ਦੋ ਆਰ ਦੀਆਂ, ਦੋ ਪਾਰ ਦੀਆਂ, ਦੋ ਧੀਆਂ ਸਾਹੂਕਾਰ ਦੀਆਂ।
ਦੋ ਹੀ ਨੇ।
ਰਾਹ ਵਿੱਚ ਬੈਠੇ ਕੱਢਣ ਕਸੀਦਾ।
ਕਸੀਦਾ।
ਕਸੀਦਾ ਆਂਦੇ ਯਾਰ ਨੂੰ ਮਾਰਦੀਆਂ ਹੈ।
ਹਾਂਜੀ।
ਤੇ ਉਹ ਮਤਲਬ ਤੁਸੀਂ ਇਹ ਦੱਸਣਾ ਕਿ ਇਹਦਾ ਉਹ ਕਰ ਕੀ ਰਿਹਾ ਸੀ? ਉਹ ਫੁਲਕਾਰੀ ਕੱਢ ਰਿਹਾ ਸੀ।
ਸਹੀ ਜਵਾਬ ਕੀ ਹੈ?
ਫੁਲਕਾਰੀ ਕੱਢਦੀਆਂ ਸੀ।
ਫੁਲਕਾਰੀ ਕੱਢਦੀਆਂ ਸੀ।
ਹਾਂ।
ਸੋਚ ਲਓ।
ਫੁਲਕਾਰੀ ਕੱਢਦੀਆਂ ਸੀ। ਦੇਖੋ, ਫੁਲਕਾਰੀ ਕੱਢਦੇ ਹੋਏ ਨਾ ਉਹ ਜਿਹੜਾ ਮਤਲਬ ਕਿ ਉਹ ਡਿਜ਼ਾਈਨ ਦੇ ਫੁੱਲ ਜਿਹੜੇ ਬਣਾਏ ਜਾਂਦੇ, ਉਹਨੂੰ ਕਿਹਾ ਜਾਂਦਾ ਕਸੀਦਾ ਕੱਢਣਾ। ਜਿਹੜੇ ਕੱਪੜੇ ਹੁੰਦੇ ਉਹਦੇ ਤੇ ਡਿਜ਼ਾਈਨ ਬਣਾਏ ਜਾਂਦੇ ਨੇ, ਉਹਨੂੰ ਕਹਿੰਦੇ ਨੇ ਕਸੀਦਾ ਕੱਢਣਾ, ਜਿੰਨਾ ਕਿ ਮੈਂ ਪੜ੍ਹਿਆ।
ਵੈਸੇ ਇਹਨਾਂ ਦਾ ਜਵਾਬ ਕਾਫੀ ਹੱਦ ਤੱਕ ਸਹੀ ਸੀ।
ਅੱਛਾ।
ਬਟ ਇਹਦਾ ਸਹੀ ਜਵਾਬ ਆ ਜਿਹੜਾ, ਉਹ ਹੈਗਾ ਸੂਲਾਂ।
ਹਾਂ, ਸੂਲਾਂ? ਸੂਲਾਂ, ਸੂਲਾ ਕਿਵੇਂ ਐਕਸਪਲੇਨ, ਨਾਲ ਸੂਲਾ ਹੁੰਦੀ ਹੈ ਕਿ ਨਹੀਂ ਵੀ ਦੱਸ ਦਿਓ।
ਸੂਲਾ ਨਹੀਂ ਪਤਾ?
ਸੂਲਾ ਜਿਹੜਾ ਅੱਖ 'ਚ ਚੁਭੋਈਆਂ ਜਾਂਦੀਆਂ ਨੇ।
ਕੰਡੇ ਹੁੰਦੇ ਆ ਸੂਲਾਂ।
ਅੱਛਾ ਅੱਛਾ, ਉਹ ਐ ਕਰਕੇ ਉਹ, ਅੱਛਾ ਉਹਨੂੰ ਸੂਲਾ। ਅੱਛਾ, ਸਲਾਈਆਂ ਬੋਲੋ ਨਾ ਫਿਰ, ਸੂਲਾਂ।
ਨਹੀਂ, ਸਲਾਈਆਂ ਹੁੰਦੀਆਂ ਨੇ ਤੇ ਇੱਕ ਨਾ ਕੰਡੇ ਵੀ ਹੁੰਦੇ ਨੇਗੇ।
ਅੱਛਾ।
ਉਹ ਸ਼ਾਇਦ ਕਿੱਕਰ ਦੇ ਦਰਖਤ ਤੇ ਲੱਗਦੇ ਨੇਗੇ।
ਹੈਂ?
ਤੇ ਉਹ ਐਵੇਂ ਹੁੰਦੇ ਨੇਗੇ ਵੀ ਸ਼ੇਪ 'ਚ।
ਅੱਛਾ।
ਲੰਬੇ ਲੰਬੇ ਹੁੰਦੇ ਨੇਗੇ, ਉਹਨਾਂ ਨੂੰ ਵੀ ਕਿਹਾ ਗਿਆ ਕਿਉਂਕਿ ਜੋ ਰਾਹ ਵਿੱਚੋਂ ਕੋਈ ਵੀ ਲੰਘਦਾ ਹੈਗਾ ਉਹਦੇ ਚੁੱਭਦੇ ਨੇਗੇ ਉਹ।
ਹੈਂ, ਇਹ ਵੀ ਹੁੰਦਾ? ਮੈਨੂੰ ਤਾਂ ਨਹੀਂ ਪਤਾ।
ਪਹਿਲਾਂ ਪਾਈ ਬੁਝਾਰਤ ਦੋ ਵਾਰ ਰਿਪੀਟ ਕਰ ਚੁੱਕੇ ਆਂਗੇ।
ਚਲੋ ਜੋ ਵੀ ਹੈ, ਤਾਂ ਤੁਹਾਡੇ ਸਾਹਮਣੇ ਇਹਦਾ ਜਵਾਬ ਸੂਲਾ ਹੈ।
ਹਾਂਜੀ।
ਚਲੋ ਠੀਕ ਹੈ ਜੀ।
ਅਗਰ ਤੁਹਾਡੇ ਹਿਸਾਬ ਨਾਲ ਕੋਈ ਹੋਰ ਜਵਾਬ ਬਣਦਾ ਗਾ ਤਾਂ ਪਲੀਜ਼ ਉਹ ਵੀ ਕਮੈਂਟ ਕਰਕੇ ਦੱਸਿਓ।
ਹਾਂ।
ਤੇ ਤੁਹਾਡੇ ਹਿਸਾਬ ਨਾਲ ਕੀ ਸੀਗਾ?
ਮੇਰੇ ਹਿਸਾਬ ਨਾਲ ਤਾਂ ਫੁਲਕਾਰੀਆਂ ਕੱਢ ਰਹੀ ਸੀ ਕੁੜੀਆਂ ਦੋ ਬੈਠ ਕੇ, ਤੇ ਉਹ ਸਲਾਈਆਂ ਨਾਲ ਕੱਢ ਰਹੀਆਂ ਹੋਣੀਆਂ, ਉਹ ਸਲਾਈਆਂ ਲੱਗ ਜਾਂਦੀਆਂ ਕਿਸੇ ਦੇ ਵੀ, ਆ ਬਿਸ਼ਮ ਬਿਸ਼ਮ ਬਿਸ਼ਮ।
ਉਹ ਪਾਗਲ ਨੇ ਵੀ ਆਇਆ ਮਾਰਨਗੀ, ਉਹ ਤਾਂ ਸੂਲਾਂ ਆਪਣੇ ਆਪ ਨਾਰਮਲੀ ਵੱਜ ਜਾਂਦੀਆਂ ਨੇ।
ਮੇਰੇ ਤਾਂ ਨਹੀਂ ਲੱਗੀ, ਮੈਂ ਤਾਂ ਕਿੰਨੀ ਵਾਰ ਕਿੱਕਰ ਦੇ ਲਾਗੇ ਸ਼ਾਗੇ ਘੁੰਮਿਆ, ਮੇਰੇ ਤਾਂ ਕਦੇ ਨਹੀਂ ਲੱਗੀ ਕਿੱਕਰ।
ਅੱਛਾ।
ਹਾਂ।
ਕੰਡੇ ਨਹੀਂ ਵੱਜੇ ਤੁਹਾਡੇ ਕਦੇ?
ਨਾ, ਕਦੇ ਵੀ ਨਹੀਂ।
ਖੈਰ ਚਲੋ, ਤੇ ਸਾਡੀ ਵੀਡੀਓ ਦੇਖ ਕੇ ਕਿਹਨਾਂ ਕਿਹਨਾਂ ਨੂੰ ਪੁਰਾਣਾ ਜ਼ਮਾਨਾ ਯਾਦ ਆਉਂਦਾ ਹੈ, ਪੁਰਾਣੀਆਂ ਗੱਲਾਂ ਬਾਤਾਂ ਯਾਦ ਆਉਂਦੀਆਂ, ਪਿੰਡ ਯਾਦ ਆਉਂਦਾ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ।
ਤੇ ਪੁਰਾਣੀਆਂ ਬੁਝਾਰਤਾਂ ਯਾਦ ਹੁੰਦੀਆਂ ਨੇ।
ਹਾਂ, ਤੇ ਬੇਬੇ ਬਾਪੂ ਨਾਲ ਬੈਠ ਕੇ ਜਿਹੜੇ ਜਿਹੜੇ ਬੁਝਾਰਤਾਂ ਪਾਉਂਦੇ ਸੀ, ਹਨਾ, ਉਹ ਵੀ ਜ਼ਰੂਰ ਦੱਸਿਓ।
ਜੀ।
ਤੇ ਤੁਹਾਨੂੰ ਆਪਣਾ ਬਚਪਨ ਯਾਦ ਆਉਂਦਾ ਹੋਇਆ, ਉਹ ਆਪਣੇ ਨਾਲ ਸਾਂਝਾ, ਆਪਣੇ ਵਿਚਾਰ ਜਿਹੜੇ ਨੇ ਸਾਡੇ ਨਾਲ ਸਾਂਝਾ ਕਰ ਸਕਦੇ ਹੋ, ਠੀਕ ਹੈ ਜੀ।